ਹਾਂਜੀ ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਕ ਹੋਰ ਵੀਡੀਓ ਇਤਿਹਾਸ ਦੇ ਪੁਰਾਣੇ ਪੰਨਿਆਂ ਸੰਨ 1986-87 ਦੇ ਵਿੱਚੋਂ ਲੈ ਕੇ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਦੋਸਤੋ, ਬਾਬਾ ਗੁਰਬਚਨ ਸਿੰਘ ਮਾਨੋ ਚਾਹਲ, ਜਿਹੜੇ ਕਿ ਸਿੱਖ ਪੰਥ ਦੇ ਜਰਨੈਲ ਹੋਏ ਐ, ਬੜੇ ਉਹਨਾਂ ਨੇ ਮੋਰਚੇ ਲੜੇ ਐ ਤੇ ਬੜੀ ਕਾਮਯਾਬੀ ਦੇ ਨਾਲ ਉਹਨਾਂ ਨੇ ਜਿਹੜਾ ਸੰਘਰਸ਼ ਸੀ ਉਹ ਸਾਰਾ ਲੜਿਆ ਸੀ। ਤੇ ਅੱਜ ਦੋਸਤੋ ਜਿਹੜੀ ਗੱਲਬਾਤ ਇੱਕ ਗੁਪਤਚਰ ਵਿਭਾਗ ਦੇ ਅਧਿਕਾਰੀ ਕ੍ਰਿਸ਼ਨ ਮਲੋਏ ਧਰ ਨੇ ਖੁੱਲੇ ਭੇਦ ਕਿਤਾਬ ਦੇ ਵਿੱਚ ਜਾਣਕਾਰੀ ਦਿੱਤੀ ਹੈ, ਉਹਦੇ ਵਿੱਚੋਂ ਕੁਝ ਕੁ ਗੱਲਾਂ ਸਾਂਝੀਆਂ ਕਰਨੀਆਂ ਨੇ। ਇਸ ਕ੍ਰਿਸ਼ਨ ਮਲੋਏ ਧਰ ਦੇ ਉੱਤੇ ਬੜੇ ਦੋਸ਼ ਵੀ ਸਿੰਘਾਂ ਨੇ ਲਾਏ ਆ ਬਾਅਦ ਦੇ ਵਿੱਚ ਜਿਹੜੇ ਸੰਘਰਸ਼ੀ ਸਿੰਘ ਸੀ, ਕਿ ਇਹ ਉਹੀ ਸਰਕਾਰ ਦਾ ਬੰਦਾ ਸੀ, ਜਾਣ ਬੁੱਝ ਕੇ ਇਹਦੇ ਤੋਂ ਕਿਤਾਬ ਲਿਖਵਾਈ ਗਈ, ਖਾੜਕੂ ਸਿੰਘਾਂ ਦੀ ਕਿਰਦਾਰ ਕੁਸ਼ੀ ਕਰਨ ਵਾਸਤੇ ਇਹਨੇ ਸਭ ਕੁਝ ਕੀਤਾ। ਪਰ ਦੋਸਤੋ, ਕਿੰਨਾ ਸੱਚ ਤੇ ਕਿੰਨਾ ਝੂਠ ਇਹ ਜਾਂ ਕ੍ਰਿਸ਼ਨ ਮਲੋਏ ਧਰ ਜਾਣਦਾ ਹੈ ਤੇ ਜਾਂ ਜਿਨ੍ਹਾਂ ਦੀਆਂ ਉਹ ਗੱਲਾਂ ਕਰਦਾ ਉਹ ਜਾਣਦੇ ਹੈ। ਤੇ ਜੇਕਰ ਇਹਨੇ ਇੰਨਾ ਕੁਝ ਝੂਠ ਲਿਖਿਆ, ਫਿਰ ਕਿਉਂ ਨਹੀਂ ਜਿਹੜੇ ਸਿੰਘ ਅਜੇ ਜਿਉਂਦੇ ਬੈਠੇ ਐ ਉਹਨਾਂ ਦੀ ਕਿਰਦਾਰ ਕੁਸ਼ੀ ਕੀਤੀ, ਇਹਦੇ ਉੱਤੇ ਕਿਉਂ ਨਹੀਂ ਕੋਈ ਕੇਸ ਕੀਤਾ ਗਿਆ ਮਾਣਹਾਨੀ ਦਾ? ਇਸ ਬੰਦੇ ਨੂੰ ਕਿਉਂ ਨਹੀਂ ਅਦਾਲਤ ਦੇ ਵਿੱਚ ਖਿੱਚਿਆ ਗਿਆ? ਕਿਉਂ ਨਹੀਂ ਇਹਦੀ ਕਿਤਾਬ ਬੈਨ ਕਰਵਾਈ ਗਈ? ਇਹ ਕਰਨਾ ਚਾਹੀਦਾ ਸੀ। ਅੱਜ ਮੈਂ ਇਸ ਕਿਤਾਬ ਦੇ ਵਿੱਚੋਂ ਜਿਹੜੀ ਗੱਲਬਾਤ ਇਹਨੇ ਭਾਈ ਜਸਵੀਰ ਸਿੰਘ, ਸਾਬਕਾ ਜਥੇਦਾਰ ਅਕਾਲ ਤਖਤ ਸਾਹਿਬ, ਜਿਹੜੇ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਦੇ ਭਤੀਜੇ ਹਨ, ਟਕਸਾਲ ਦੇ ਸਿੰਘ ਹਨ, ਉਹਨਾਂ ਦੇ ਬਾਰੇ ਇਹਨੇ ਇੱਕ ਵਰਣਨ ਕੀਤਾ। ਕਹਿੰਦਾ ਮੈਂ ਜਸਵੀਰ ਸਿੰਘ ਜਦੋਂ ਜੇਲ੍ਹ ਦੇ ਵਿੱਚ ਸੀ, ਕਹਿੰਦਾ ਮੈਂ ਜਾ ਕੇ ਉਹਦੇ ਨੇੜੇ ਵਾਲੇ ਕਮਰੇ ਦੇ ਵਿੱਚ ਪਹੁੰਚਿਆ ਤੇ ਦੋ ਰਾਤਾਂ ਕਹਿੰਦਾ ਮੈਂ ਉਹਦੇ ਨਾਲ ਵਾਲੀ ਕੋਠੜੀ ਦੇ ਵਿੱਚ ਜੇਲ੍ਹ 'ਚ ਕੱਟੀਆਂ, ਕਿਉਂਕਿ ਕਹਿੰਦਾ ਸਾਡਾ ਸੀਆਈਡੀ ਦਾ ਕੰਮ ਹੁੰਦਾ ਹੈ। ਮੈਂ ਉਹਦੀ ਮਨੋਵਿਗਿਆਨਕ ਝਿੱਲੀ ਨੂੰ ਢਾਹ ਲਾਉਣ ਦਾ ਨਾਜ਼ੁਕ ਅਮਲ ਸ਼ੁਰੂ ਕਰ ਦਿੱਤਾ। ਮੈਂ ਜਸਵੀਰ ਸਿੰਘ ਨਾਲ ਨਿੱਜੀ ਗੱਲਾਂ ਕਰਨ ਵਾਸਤੇ ਦੋ ਰਾਤਾਂ ਉਹਦੀ ਲਾਗਲੀ ਨੇੜੇ ਲੱਗਦੀ ਕੋਠੜੀ 'ਚ ਗੁਜ਼ਾਰੀਆਂ ਤੇ ਉਸ ਵਿੱਚ ਬਲ ਰਹੀ ਵੱਖਵਾਦ ਦੀ ਅਗਨੀ ਨੂੰ ਸ਼ਾਂਤ ਕੀਤਾ। ਦੋਸਤੋ, ਇਹ ਵੱਖਵਾਦ ਦੀ ਅਗਨੀ ਆਖਦਾ ਹੈ, ਪਰ ਸਿੰਘ ਉਹਨੂੰ ਖਾਲਸਾ ਰਾਜ ਦੀ ਵੀਰ ਰਸ ਆਖਦੇ ਸੀ ਜਾਂ ਸਿੰਘ ਉਹਨੂੰ ਸੰਘਰਸ਼ ਆਖਦੇ ਸੀ। ਇਹ ਉਹਨੂੰ ਵੱਖਵਾਦ ਲਿਖਦਾ ਹੈ। ਕਹਿੰਦਾ ਅਸੀਂ ਕਾਰਜ ਵਿਧੀ ਦਾ ਖਾਕਾ ਤਿਆਰ ਕੀਤਾ।
ਤੇ ਪਹਿਲੇ ਕਦਮ ਵਜੋਂ ਪ੍ਰਧਾਨ ਮੰਤਰੀ ਦਫ਼ਤਰ ਨੇ ਗੁਪਤਚਰ ਵਿਭਾਗ ਨੂੰ ਆਤੰਕਵਾਦੀਆਂ ਵੱਲੋਂ ਨਿਯੁਕਤ ਤਿੰਨ ਜਥੇਦਾਰਾਂ ਨੂੰ ਇਕੱਠਾ ਕਰਨ ਦਾ ਕਹਿੰਦਾ ਹੁਕਮ ਸੀ। ਜਿਹੜੇ ਤਿੰਨ ਜਥੇਦਾਰ ਸੀ, ਉਹਨਾਂ ਨੂੰ ਇਕੱਠਾ ਕੀਤਾ ਗਿਆ। ਜਿਹੜੇ ਤਿੰਨ ਜਥੇਦਾਰਾਂ ਦੇ ਵਿੱਚ ਕਹਿੰਦਾ ਕੁਝ ਪਠਾਨਕੋਟ ਦੀ ਜੇਲ੍ਹ ਦੇ ਵਿੱਚ ਸੀਗੇ ਜਥੇਦਾਰ ਦੋਸਤੋ, ਜਿਨ੍ਹਾਂ ਦੇ ਵਿੱਚ ਸ਼ਾਇਦ ਜਥੇਦਾਰ ਗੁਰਦੇਵ ਸਿੰਘ ਕੌਕੇ, ਭਾਈ ਸਵਿੰਦਰ ਸਿੰਘ ਅਜਿਹੇ ਸਿੰਘਾਂ ਦੇ ਨਾਮ ਆਉਂਦੇ ਹੋਣਗੇ। ਕਹਿੰਦਾ ਉਹਨਾਂ ਨੂੰ ਇੱਕ ਹਵਾਈ ਜਹਾਜ਼ ਦੇ ਵਿੱਚ ਲਿਆਂਦਾ ਗਿਆ ਤੇ ਉਹਨਾਂ ਨੂੰ ਇੱਕ ਜੇਲ੍ਹ ਦੇ ਵਿੱਚ ਇਕੱਠੇ ਕੀਤਾ ਗਿਆ, ਤਿਹਾੜ ਜੇਲ੍ਹ ਦੇ ਵਿੱਚ। ਭਾਈ ਜਸਵੀਰ ਸਿੰਘ ਦੇ ਕੋਲੇ ਨਾਲ ਲੱਗਦੀਆਂ ਕੋਠੜੀਆਂ ਵਿੱਚ ਰੱਖਿਆ ਗਿਆ। ਕਿਉਂ ਰੱਖਿਆ ਗਿਆ? ਕਿ ਇੱਕ ਦੂਸਰੇ ਨਾਲ ਸਲਾਹ ਮਸ਼ਵਰਾ ਕਰ ਸਕਣ ਤੇ ਸ਼ਾਂਤੀ ਵਾਰਤਾ ਕਰਨ ਦੇ ਲਈ ਭਾਰਤ ਸਰਕਾਰ ਦੇ ਨਾਲ ਸਹਿਮਤ ਹੋ ਜਾਣ। ਤਾਂ ਇਹਨਾਂ ਨੂੰ ਤਿੰਨਾਂ ਨੂੰ ਨਾਲ-ਨਾਲ ਕੋਠੜੀਆਂ 'ਚ ਰੱਖਿਆ ਤਿਹਾੜ ਜੇਲ੍ਹ ਦੇ ਵਿੱਚ। ਤੇ ਕਹਿੰਦਾ ਉਹ ਸਾਡੀ ਸਕੀਮ ਸੀ। ਮੁੱਢਲੀ ਸਫਲਤਾ ਪ੍ਰਾਪਤ ਕਰਨ ਪਿੱਛੋਂ ਸਾਨੂੰ ਬਾਬਾ ਠਾਕਰ ਸਿੰਘ, ਜਿਹੜੇ ਟਕਸਾਲ ਦੇ ਮੁਖੀ ਸੀ, ਤੇ ਜਥੇਦਾਰ ਗੁਰਬਚਨ ਸਿੰਘ ਮਾਨੋ ਚਾਹਲ ਦਾ ਅਸੀਰਵਾਦ ਪ੍ਰਾਪਤ ਕਰਨ ਵਾਸਤੇ ਗੱਲਬਾਤ ਕਰਨੀ ਪੈਣੀ ਸੀ। ਕਹਿੰਦਾ ਮੇਰੇ ਨਾਲ ਦੇ ਸਾਥੀ ਟੀਪੀ ਕੌਸ਼ਕ ਤੇ ਅਜੇ ਬਲੀ ਨੂੰ ਮੈਂ ਜਸਵੀਰ ਸਿੰਘ ਵੱਲੋਂ ਬਾਬਾ ਠਾਕਰ ਸਿੰਘ ਦੇ ਕੋਲ ਪੱਤਰ ਲਿਜਾਣ ਦਾ ਕੰਮ ਸੌਂਪਿਆ ਗਿਆ। ਉਹਨਾਂ ਨੇ ਕਹਿੰਦਾ ਬਾਬਾ ਠਾਕਰ ਸਿੰਘ ਦੀ ਤੋਂ ਡਿਊਟੀ ਬਜਾਈ ਪੱਤਰ ਲਿਜਾ ਕੇ ਗੱਲਬਾਤ ਕੀਤੀ ਤੇ ਮੇਰੀ ਡਿਊਟੀ ਜਥੇਦਾਰ ਗੁਰਬਚਨ ਸਿੰਘ ਮਾਨੋ ਚਾਹਲ ਮਿਲਣ ਨੂੰ, ਉਹਦੇ ਨਾਲ ਮਿਲਣ ਦੀ ਲਾਈ ਗਈ, ਜਿਹੜੇ ਚੋਟੀ ਦੇ ਖਾੜਕੂ ਜਰਨੈਲ ਸੀ। ਕਹਿੰਦੇ ਭਾਈ ਮੋਹਕਮ ਸਿੰਘ, ਜਿਹੜਾ ਟਕਸਾਲ ਦਾ ਇੱਕ ਧੜਾ ਸੀ, ਭਾਈ ਮੋਹਕਮ ਸਿੰਘ ਤੇ ਡਾਕਟਰ ਸੋਹਣ ਸਿੰਘ, ਬਸਨ ਸਿੰਘ ਜੱਫਰਵਾਲ, ਜਨਰਲ ਲਾਭ ਸਿੰਘ ਤੇ ਹੋਰ ਕਈ ਸ਼ਸਤਰਬੱਧ ਖਾੜਕੂ ਕਹਿੰਦੇ ਵਿਰੋਧਤਾ ਵੀ ਕਰ ਰਹੇ ਸੀ ਗੱਲਬਾਤ ਦੀ। ਪਰ ਕਹਿੰਦੇ ਭਿੰਡਰਾਂ ਵਾਲੇ ਦੇ ਪਿਤਾ ਬਾਬਾ ਜੋਗਿੰਦਰ ਸਿੰਘ ਤੇ ਠਾਕਰ ਸਿੰਘ ਬਾਬਾ ਟਕਸਾਲ ਦੇ ਮੁਖੀ ਨੇ ਜੋ ਕੁਝ ਕਰਨਾ ਸੀ, ਹੋਣਾ ਕਹਿੰਦੇ ਉਹੀ ਸੀ। ਕਹਿੰਦੇ ਮਾਨੋ ਚਾਹਲ ਬਾਬਾ ਗੁਰਬਚਨ ਸਿੰਘ ਨਾਲ ਸੰਪਰਕ ਕਰਨਾ ਕਹਿੰਦੇ ਅਸੰਭਵ ਕਾਰਜ ਸਿੱਧ ਹੋਇਆ। ਕਹਿੰਦੇ ਇੰਨਾ ਜ਼ਿਆਦਾ ਔਖਾ ਸੀ ਜਿਵੇਂ ਜਬਰਾਈਲ ਫਰਿਸ਼ਤੇ ਨੂੰ ਮਿਲਣਾ ਹੋਵੇ, ਇਸ ਤਰ੍ਹਾਂ ਸੀ ਗੁਰਬਚਨ ਸਿੰਘ ਮਾਨੋ ਚਾਹਲ ਨੂੰ ਮਿਲਣਾ। ਉਹ ਇੱਕ ਜੋਸ਼ੀਲਾ ਭੜਕਾਊ ਤੇ ਅੱਗ ਵਰ੍ਹਾਉਂਦੇ ਟੋਲੇ ਦਾ ਆਗੂ ਸੀ, ਜੋ ਅੰਮ੍ਰਿਤਸਰ, ਤਰਨਤਾਰਨ ਤੇ ਪੱਟੀ ਦੇ ਖੇਤਰ ਦੇ ਵਿੱਚ ਬੜਾ ਜ਼ਿਆਦਾ ਸਰਗਰਮ ਸੀ। ਕਹਿੰਦੇ ਫਿਰ ਮੈਂ ਇੱਕ ਪੱਤਰਕਾਰ ਜਿਹੜਾ BBC ਨਾਲ ਸੰਬੰਧਿਤ ਸੀ ਤੇ ਫੋਟੋਗ੍ਰਾਫੀ ਦੀ ਦੁਕਾਨ ਕਰਦਾ ਸੀ, ਉਸਨੇ ਪੰਥਕ ਕਮੇਟੀ ਤੇ ਭਿੰਡਰਾਂਵਾਲਾ ਟਾਈਗਰ ਫੋਰਸ ਆਫ ਖਾਲਿਸਤਾਨ ਨਾਲ ਸੰਪਰਕ ਕਰਕੇ ਮੈਨੂੰ ਮਿਲਾਉਣ ਦੇ ਵਿੱਚ ਸਹਾਇਤਾ ਕੀਤੀ। ਕਹਿੰਦੇ ਜਦੋਂ ਮੈਂ ਗੁਰਬਚਨ ਸਿੰਘ ਮਾਨੋ ਚਾਹਲ ਨੂੰ ਮਿਲਣ ਵਾਸਤੇ ਗਿਆ, ਕਹਿੰਦੇ ਮੈਨੂੰ ਇੱਕ ਜੀਪ ਤੇ ਲਿਜਾਇਆ ਗਿਆ। 2 ਵਜੇ ਸਵੇਰੇ ਸਰਹਾਲੀ ਕਲਾਂ ਤੇ ਪੱਟੀ ਵਿਚਕਾਰ 2 ਵਜੇ ਸਵੇਰੇ ਜੀਪ ਤੇ ਲਿਜਾਇਆ ਗਿਆ। ਅਸੀਂ ਖੌਫਨਾਕ ਆਤੰਕਵਾਦੀ ਨੂੰ ਜ਼ਮੀਨ ਹੇਠ ਬਣਾ ਮੋਰਚੇ ਵਿੱਚ ਮਿਲੇ। ਭਾਵ ਦੋਸਤੋ, ਕੋਈ ਭੋਰਾ ਬਣਿਆ ਹੋਇਆ ਸੀ ਜ਼ਮੀਨ ਦੇ ਥੱਲੇ, ਉੱਥੇ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਬੈਠੇ ਸੀ। ਕਹਿੰਦੇ ਉਹਦੇ ਕੋਲੇ ਕਲਾਸ਼ਨੀਕੋਫ ਰਾਈਫਲਾਂ, ਗ੍ਰਨੇਡ ਭਰਾਉਂਦੀਆਂ ਰਾਈਫਲਾਂ, ਮਸ਼ੀਨ ਗੰਨਾਂ ਦਾ ਜ਼ਖੀਰਾ ਸੀ। ਕਹਿੰਦੇ ਭੋਰੇ ਦੇ ਵਿੱਚ ਇੱਕ ਜ਼ਖੀਰਾ ਪਿਆ ਸੀ, ਬਹੁਤ ਅਸਲਾ ਸੀ। ਕਹਿੰਦੇ ਬਾਬਾ ਗੁਰਬਚਨ ਸਿੰਘ ਮਾਨੋ ਚਾਹਲ ਲੱਸੀ ਦੇ ਨਾਲ ਭੁੱਜੀਆਂ ਛੱਲੀਆਂ ਤੇ ਛੋਲਿਆਂ ਦੇ ਦਾਣੇ ਛਕ ਰਿਹਾ ਸੀ ਭੋਰੇ ਦੇ ਵਿੱਚ ਬੈਠਾ। ਤੇ ਕਹਿੰਦੇ ਅਸੀਂ ਜਾ ਕੇ ਉੱਥੇ ਗੱਲਬਾਤ ਕੀਤੀ ਤੇ ਕਹਿੰਦੇ ਜਸਵੀਰ ਦੇ ਲਿਖੇ ਹੋਏ ਪੱਤਰ ਤੇ ਵਿਚਾਰ ਕਰਦੇ ਰਹੇ। ਤੇ ਕਹਿੰਦੇ ਮਾਨੋ ਚਾਹਲ ਕੋਈ ਲਿਖਤੀ ਵਾਚਨ ਨਹੀਂ ਦੇਣਾ ਚਾਹੁੰਦਾ ਸੀ, ਉਹਦੇ ਵਿਚਾਰ ਸਪਸ਼ਟ ਸੀ। ਖਾੜਕੂ ਪਾਟੋ ਧਾੜ ਨੇ ਤੇ ਉਹਨਾਂ ਦੇ ਖੇਤਰੀ ਮੁਖੀਆਂ ਅਧੀਨ ਉਹਨਾਂ ਦੇ ਸ਼ਸਤਰਬੰਦੀ ਦਲ ਸਨ, ਉਹਨਾਂ ਦੀ ਕੋਈ ਵੀ ਕੇਂਦਰੀ ਕਮਾਂਡ ਨਹੀਂ ਸੀ। ਕਹਿੰਦੇ ਪਹਿਲੀ ਵਾਰ ਉਹਨੇ ਆਪਣੇ ਮੂੰਹ ਇਹ ਵੀ ਮੰਨਿਆ ਕਿ ਪਾਕਿਸਤਾਨ ਵਾਲੇ ਪੰਥਕ ਕਮੇਟੀ ਦੀ ਕਾਰਗੁਜ਼ਾਰੀ ਤੋਂ ਖੁਸ਼ ਨਹੀਂ ਹਨ। ਕਹਿੰਦੇ ਉਹ ਚਾਹੁੰਦੇ ਐ ਕਿ ਪੰਥਕ ਕਮੇਟੀ ਬਦਲੀ ਜਾਵੇ ਤੇ ਚੰਗੇ ਗਰਮ ਧੜੇ ਦੇ ਨਿਪੁੰਨ ਵਿਅਕਤੀਆਂ ਦੇ ਹੱਥ ਦੇ ਵਿੱਚ ਬਾਗਡੋਰ ਦਿੱਤੀ ਜਾਵੇ। ਕਹਿੰਦੇ ਇਹ ਗੱਲ ਵੀ ਉਹਨਾਂ ਨੇ ਆਖੀ। ਤੇ ਕਹਿੰਦੇ ਮੈਂ ਉਹਨਾਂ ਨੂੰ ਆਖਿਆ ਕਿ ਤੁਸੀਂ ਜਸਵੀਰ ਸਿੰਘ ਨੂੰ ਕੋਈ ਗੱਲਬਾਤ ਕਹਿ ਦਿਓ ਜਾਂ ਪੱਤਰ ਲਿਖ ਦਿਓ ਕਿ ਉਹ ਜਿਹੜੀ ਗੱਲਬਾਤ ਹੈ ਸਰਕਾਰ ਦੇ ਨਾਲ ਜਾਰੀ ਰੱਖੇ। ਕਹਿੰਦੇ ਅਸੀਂ ਤੁਹਾਡੀ ਆਗਿਆ ਲੈਣ ਆਏ ਆ, ਇੱਕ ਬਾਬਾ ਠਾਕਰ ਸਿੰਘ ਤੋਂ ਅਸੀਂ ਆਗਿਆ ਲੈਣ ਵਾਸਤੇ ਬੰਦੇ ਭੇਜ ਦਿੱਤੇ ਆ, ਮੈਂ ਤੁਹਾਡੇ ਕੋਲੇ ਆਇਆ, ਤੁਸੀਂ ਆਗਿਆ ਦੇ ਦਿਓ ਕਿ ਜਸਵੀਰ ਸਿੰਘ ਤੇ ਦੂਜੇ ਜਥੇਦਾਰ ਸੈਂਟਰ ਸਰਕਾਰ ਦੇ ਨਾਲ ਗੱਲਬਾਤ ਕਰ ਲੈਣ, ਜਿਹੜੀ ਸ਼ਾਂਤੀ ਵਾਰਤਾ ਹੈ ਉਹ ਚੱਲ ਸਕੇ। ਕਹਿੰਦੇ ਦੋਸਤੋ, ਇਸ ਤਰ੍ਹਾਂ ਗੁਰਬਚਨ ਸਿੰਘ ਮਾਨੋ ਚਾਹਲ ਨਾਲ ਅਸੀਂ 3 ਘੰਟਿਆਂ ਪਿੱਛੋਂ ਗੱਲਬਾਤ ਕਰਨ ਤੋਂ ਬਾਅਦ ਵੱਖੋ ਵੱਖਰੇ ਹੋ ਗਏ। ਕਹਿੰਦੇ ਮੈਨੂੰ ਪਹਿਲਾਂ ਦੇ ਵਾਂਗ ਹੀ ਅੱਖਾਂ ਤੇ ਕਾਲੀ ਪੱਟੀ ਬੰਨ੍ਹ ਕੇ ਮੇਰਾ ਪੱਤਰਕਾਰ ਜਿਹੜਾ ਮਿੱਤਰ ਸੀ ਮੈਨੂੰ ਅੰਮ੍ਰਿਤਸਰ ਗੱਡੀ ਤੇ ਲੈ ਆਇਆ। ਮੈਂ ਪਹਿਲਾਂ ਵੀ ਕਈ ਵਾਰ ਕਹਿੰਦੇ ਆਤੰਕਵਾਦੀਆਂ ਦੀਆਂ ਲੁਕਣਗਾਹਾਂ ਦੇ ਵਿੱਚ ਜਾਂਦਾ ਰਿਹਾ, ਪਹਿਲਾਂ ਵੀ ਮੈਂ ਮਿਲਦਾ ਰਿਹਾ ਸੀ, ਪਰ ਕਹਿੰਦੇ ਇਹ ਉਹਨਾਂ ਨਾਲੋਂ ਵੱਖਰਾ ਕੰਮ ਸੀ। ਮੈਨੂੰ ਡਰ ਵੀ ਲੱਗ ਰਿਹਾ ਸੀ ਕਿਉਂਕਿ ਇਹਨਾਂ ਦੇ ਅੰਦਰ ਕਹਿੰਦੇ ਬਹੁਤ ਜ਼ਿਆਦਾ ਵੱਖਵਾਦ ਤੇ ਅੱਗ ਭਰੀ ਹੋਈ ਸੀ ਦੋਸਤੋ। ਇੱਥੋਂ ਤੱਕ ਕਿ ਜਿਹੜਾ ਸਰਕਾਰ ਦਾ ਕਰਿੰਦਾ ਸੀ ਉਹ ਗੱਲਾਂ ਬਾਤਾਂ ਲਿਖਦਾ।
ਇਹ ਕੰਮ ਮੇਰੇ ਜੁੰਮੇ ਲਾਇਆ ਗਿਆ ਸੀ ਕਿ ਭਾਈ ਜਸਵੀਰ ਸਿੰਘ ਰੋਡੇ, ਭਾਈ ਕਸ਼ਮੀਰ ਸਿੰਘ, ਸਵਿੰਦਰ ਸਿੰਘ ਤੇ ਜਸਵੰਤ ਸਿੰਘ ਅਤੇ ਖਾੜਕੂਆਂ ਵੱਲੋਂ ਨਿਯੁਕਤ ਅਕਾਲ ਤਖਤ ਸਾਹਿਬ ਦੇ ਜਥੇਦਾਰ ਤੇ ਦੂਸਰੇ ਜਥੇਦਾਰਾਂ ਨੂੰ ਰਿਹਾ ਕਰਨ ਦੀਆਂ ਸ਼ਰਤਾਂ ਬਾਰੇ ਸਮਝੌਤੇ ਦੀ ਗੱਲਬਾਤ ਮੈਂ ਕਰਾਂ, ਤੇ ਉਹ ਗੱਲਬਾਤ ਮੈਂ ਕਰ ਰਿਹਾ ਸੀ। ਬੜੀ ਲੰਮੀ ਸੌਦੇਬਾਜ਼ੀ ਪਿੱਛੋਂ ਹੇਠ ਲਿਖੇ ਨੁਕਤਿਆਂ ਦਾ ਖਰੜਾ ਤਿਆਰ ਕਰਕੇ ਮੈਂ ਪ੍ਰਧਾਨ ਮੰਤਰੀ ਦੀ ਮਨਜ਼ੂਰੀ ਲਈ ਭੇਜ ਦਿੱਤਾ। ਤੇ ਕਹਿੰਦੇ ਇਹ ਖਰੜੇ ਦੇ ਵਿੱਚ ਕੀ ਕੀ ਗੱਲਾਂ ਸੀ। ਨੰਬਰ 1 ਤੇ ਜਿਹੜੇ ਬੁੱਢੇ ਤੇ ਬਿਮਾਰ ਨਾਬਾਲਗ ਜੋਧਪੁਰ ਤੇ ਹੋਰ ਜੇਲ੍ਹਾਂ 'ਚ ਬੰਦ ਸੀ, ਉਹਨਾਂ ਨੂੰ ਛੱਡਣਾ ਤੇ ਭਾਈ ਜਸਵੀਰ ਸਿੰਘ ਨੂੰ ਅਕਾਲ ਤਖਤ ਦਾ ਜਥੇਦਾਰ ਬਣਾਉਣਾ। ਕਹਿੰਦੇ ਇਹ ਵੀ ਚਿੱਠੀ ਦੇ ਵਿੱਚ ਲਿਖਿਆ ਸੀ ਜਿਹੜੀ ਰਜੀਵ ਨੂੰ ਭੇਜੀ ਹੈ, ਜਿਹੜਾ ਖਰੜਾ ਸੀ। ਨੰਬਰ 3 ਤੇ ਉਸ ਸਵਰਨ ਮੰਦਰ ਦੀ ਪਰਿਕਰਮਾ ਵਿਚਲੇ ਕਮਰਿਆਂ 'ਚ ਗੁਪਤ ਥਾਵਾਂ 'ਚੋਂ ਕਾਤਲ ਦਲਾਂ ਨੂੰ ਬਾਹਰ ਕੱਢਣਾ, ਸ਼ਸਤਰ ਮੁਹੱਈਆ ਕਰਵਾਉਣੇ, ਅਕਾਲ ਤਖਤ ਦੇ ਕਾਰਜਕਾਰੀ ਜਥੇਦਾਰ ਗੁਰਦੇਵ ਸਿੰਘ ਕੌਂਕੇ ਨੂੰ ਰਿਹਾ ਕਰਨਾ, ਜਸਵੀਰ ਸਿੰਘ ਦੀ ਖੁੱਲ੍ਹੀ ਨਕਲੋ ਹਰਕਤ ਸਹਾਇਤਾ ਕਰਨੀ ਤਾਂ ਜੋ ਚੋਟੀ ਦੇ ਖਾੜਕੂਆਂ ਨਾਲ ਸਲਾਹ ਮਸ਼ਵਰਾ ਕਰ ਸਕੇ, ਪੰਥਕ ਕਮੇਟੀ ਵੱਲੋਂ ਸਮਝੌਤੇ ਲਈ ਕਮੇਟੀ ਦਾ ਗਠਨ, ਸਮਰਪਣ ਕਰਨ ਵਾਲੇ ਖਾੜਕੂਆਂ ਲਈ ਆਰਜੀ ਕੈਂਪ ਲਾਉਣੇ ਤੇ ਉਹਨਾਂ ਵਾਸਤੇ ਪੁਨਰਵਾਸ ਕਰਨਾ। ਇਸ ਤਰ੍ਹਾਂ ਦੋਸਤੋ ਕਈ ਉਹਨਾਂ ਨੇ ਇਹਦੇ ਵਿੱਚ ਖਰੜੇ 'ਚ ਲਿਖੇ ਹੈ। ਖਾੜਕੂ ਦਲਾਂ ਵੱਲੋਂ ਹਥਿਆਰ ਸੁੱਟ ਦੇਣ ਨੂੰ ਮਿਤੀ ਬੰਦ ਕਰਨਾ, ਕੋਈ ਡੇਟ ਤੈਅ ਕਰਨੀ, ਪੰਜਾਬ ਨੂੰ ਵਿੱਤੀ ਪੈਕੇਜ ਦੇਣਾ ਅਤੇ ਚੰਡੀਗੜ੍ਹ ਤੁਰੰਤ ਪੰਜਾਬ ਦੇ ਹਵਾਲੇ ਕਰਨਾ। ਕਹਿੰਦੇ ਜਨਵਰੀ ਦੇ ਸ਼ੁਰੂ ਵਿੱਚ ਪ੍ਰਧਾਨ ਮੰਤਰੀ ਨੂੰ ਇਹ 10 ਸੂਤਰੀ ਫਾਰਮੂਲਾ ਸੌਂਪ ਦਿੱਤਾ ਸੀ। ਮੈਨੂੰ ਦਮਦਮੀ ਟਕਸਾਲ ਦੇ ਨੇਤਾਵਾਂ ਤੇ ਪੰਥਕ ਕਮੇਟੀ ਦੇ ਕੁਝ ਮੈਂਬਰਾਂ ਨਾਲ ਫਾਰਮੂਲੇ ਤੇ ਵਿਚਾਰ ਕਰਨ ਲਈ ਨਿਯੁਕਤ ਕੀਤਾ ਗਿਆ। ਇਸ ਵਾਰ ਕਹਿੰਦੇ ਮੇਰੀ ਸਹਾਇਤਾ ਜਸਵੀਰ ਸਿੰਘ ਦੇ ਚਾਚਾ ਹਰਚਰਨ ਸਿੰਘ ਤੇ ਰਾਜਦੇਵ ਸਿੰਘ ਖਾਲਸਾ ਬਰਨਾਲੇ ਵਾਲਿਆਂ ਨੇ ਕੀਤੀ ਸੀ, ਜਿਹੜੇ ਬਾਅਦ ਦੇ ਵਿੱਚ ਲੋਕ ਸਭਾ ਦੇ ਮੈਂਬਰ ਚੁਣੇ ਗਏ। ਹਰਜਿੰਦਰ ਸਿੰਘ ਰਮਦਾਸ ਪਿੰਡ ਦਾ ਚੰਗੇ ਵਿਚਾਰਾਂ ਵਾਲਾ ਜਸਵੀਰ ਸਿੰਘ ਦਾ ਸਹਿਯੋਗੀ ਸੀ। ਇਸ ਤਰ੍ਹਾਂ ਦੋਸਤੋ ਗੱਲਬਾਤ ਜਿਹੜਾ ਇਹ ਕ੍ਰਿਸ਼ਨ ਮਲੋਏ ਧਰ ਸਰਕਾਰ ਦਾ ਕਰਿੰਦਾ ਸੀ, ਇਹਨੇ ਲਿਖਿਆ। ਮੈਂ ਦੋਸਤੋ ਇਹਦੀਆਂ ਗੱਲਾਂ ਨੂੰ ਕੋਈ ਸੱਚ ਨਹੀਂ ਮੰਨਦਾ। ਮੈਂ ਨਹੀਂ ਕਹਿੰਦਾ ਕਿ ਜੋ ਕੁਝ ਇਹਨੇ ਲਿਖਿਆ ਸੱਚ ਲਿਖਿਆ, ਸੱਚ ਲਿਖਿਆ ਜਾਂ ਝੂਠ ਲਿਖਿਆ, ਇਹ ਉਹ ਬੰਦੇ ਜਾਣਦੇ ਆ ਜਿਨ੍ਹਾਂ ਦੇ ਨਾਮ ਲਿਖਿਆ। ਪਰ ਜੇ ਇਹਨੇ ਝੂਠ ਲਿਖਿਆ, ਇਹਨੂੰ ਖਿੱਚਣਾ ਚਾਹੀਦਾ ਸੀ, ਮਾਣਹਾਨੀ ਦਾ ਕੇਸ ਕਰਨਾ ਚਾਹੀਦਾ ਸੀ। ਤੇ ਪਰ ਜੇ ਇਹਨੇ ਸੱਚ ਲਿਖਿਆ ਦੋਸਤੋ, ਤੇ ਉਹ ਵੀ ਤੁਸੀਂ ਇਹਦੇ ਬਾਰੇ ਸੋਚ ਵਿਚਾਰ ਕਰਨੀ ਹੈ। ਮੈਂ ਸੱਚ ਤੇ ਝੂਠ ਦਾ ਕੋਈ ਨਿਤਾਰਾ ਨਹੀਂ ਕਰਦਾ। ਮੈਂ ਸਿਰਫ ਇਸ ਕਿਤਾਬ ਦੇ ਵਿੱਚ ਜੋ ਗੱਲਬਾਤ ਲਿਖੀ ਹੈ, ਉਹਨੂੰ ਤੁਹਾਡੇ ਨਾਲ ਦੋਸਤੋ ਸਾਂਝੀ ਕੀਤਾ ਹੈ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।